ਗੁੱਡ ਮਾਰਨਿੰਗ ਜੀ, ਸਵਾਗਤ ਹੈ ਨਵੀਂ ਵੀਡੀਓ 'ਚ, welcome ਹੈ ਜੀ। ਸਾਰੀ ਰਾਤ ਮੀਂਹ ਪੈਂਦਾ ਰਿਹਾ ਤੇ ਲਾਈਟ ਆਪਣੀ ਸਾਰੀ ਰਾਤ ਨਹੀਂ ਆਈ, ਪਾਣੀ ਨਹੀਂ, ਹਨੇਰ ਚੱਲਦਾ ਰਿਹਾ ਤੇ ਮੌਸਮ ਹਲੇ ਵੀ ਬਾਰਿਸ਼ ਦਾ ਹੈ। ਲੋ ਜੀ, ਵੇਖੋ ਸਵੇਰੇ ਸਵੇਰੇ ਦਾ ਵਿਊ ਚੈੱਕ ਕਰੋ। ਸਵੇਰੇ ਸਮਾਂ ਹੋ ਗਿਆ ਛੇ ਵਜੇ ਦਾ, ਸਾਢੇ ਛੇ, ਤੇ ਮੌਸਮ ਹਲੇ ਵੀ ਭਖਿਆ ਹੈ, ਪੂਰੀ ਹਨੇਰ ਚੱਲਦੀ ਰਹੀ ਸਾਰੀ ਰਾਤ, ਲਾਈਟ ਨਹੀਂ ਆਈ। ਵਾਹ ਜੀ ਵਾਹ। ਰਾਤ ਦੇ ਗਏ ਸੀ। ਮੌਸਮ ਖਰਾਬ ਹੋਇਆ ਪੂਰਾ। ਪੰਛੀ ਵੀ ਲੱਭ ਰਹੇ ਨੇ ਟਿਕਾਣੇ, ਕਿਉਂਕਿ ਹਨੇਰੀ ਚੱਲਦੀ ਰਹੀ ਏ। ਲੋ ਜੀ, ਸਮਾਂ ਹੋ ਗਿਆ ਦਸ ਵੱਜਣ ਵਾਲੇ ਨੇ ਤੇ ਮੌਸਮ ਹਾਲੇ ਵੀ ਬੱਦਲਵਾਈ ਏ, ਹਨੇਰੀ ਚੱਲਣ ਡਈ ਏ। ਤੇ ਜਵਾਕਾਂ ਨਾਲ ਛੁੱਟੀ ਏ ਸੰਡੇ ਦੀ, ਤੇ ਆਂਦੇ ਵੀ ਅਸੀਂ ਖਾਣੀਆਂ ਟਿੱਕੀਆਂ, ਰੋਟੀ ਨਹੀਂ ਖਾਣੀ ਅੱਜ। ਕੀ ਖਾਣਾ ਕਾਕੇ?
ਟਿੱਕੀ।
ਤੇ ਨਾਲ ਨਾਲ ਵਿਖਾਉਂਦੇ ਹਾਂ ਤੁਹਾਨੂੰ, ਆਪਾਂ ਬਣਾਉਣ ਲੱਗੇ ਆ ਘਰ ਦੀਆਂ ਟਿੱਕੀਆਂ। ਠੀਕ ਹੈ ਜੀ, ਆ ਜਾਓ ਤੁਹਾਨੂੰ ਵਿਖਾਈਏ। ਆਲੂ ਉਬਲ ਗਏ ਨੇ, ਇਹਦੀ ਪੇਸਟ ਬਣਾਉਣ ਡਏ ਆਪਾਂ। ਤੇ ਆਹ ਹੋ ਗਿਆ ਚੌਲਾਂ ਦਾ ਆਟਾ, ਚੌਲ ਪੀਸ ਲਏ ਨੇ। ਆਹ ਅੱਗੇ ਆ ਗਈ ਹੈ ਗ੍ਰੀਨ ਚਿੱਲੀ, ਠੀਕ ਹੈ ਜੀ। ਆਹ ਆ ਗਈ ਕਿਸਾਨ ਟਮਾਟੋ ਕੈਚਅਪ। ਅੱਗੇ ਉਹੀ ਮਸਾਲੇ ਜਿਹੜੇ ਹੁੰਦੇ ਨੇ, ਹਲਦੀ, ਲੂਣ, ਮਿਰਚ, ਪਿਆਜ਼ ਤੇ ਦਹੀਂ ਤੇ ਕਾਲਾ ਨਮਕ। ਸਾਰੇ ਮਸਾਲੇ ਰੈਡੀ ਨੇ ਤੇ ਟਿੱਕੀਆਂ ਬਣਾਵਾਂਗੇ, ਨਾਲ ਨਾਲ ਤੁਹਾਨੂੰ ਵਿਖਾਵਾਂਗੇ। ਕੜਾਹੀ ਉੱਤੇ ਪਹੁੰਚ ਚੁੱਕੀ ਏ। ਸਭ ਤੋਂ ਪਹਿਲਾਂ ਆਪਾਂ ਕਰਨਾ ਹੈ ਗੈਸ ਔਨ, ਫਿਰ ਕੜਾਹੀ ਦੇ ਵਿੱਚ ਪਾਵਾਂਗੇ ਤੇਲ ਤੇ ਬਾਕੀ ਸਾਰਾ ਕੁਝ ਰੈਡੀ ਏ। ਤੇ ਵਿਖਾਨੇ ਆ, ਮਸਾਲਾ ਚੈੱਕ ਕਰ ਲਈਏ ਵੀ ਲੂਣ ਮਿਰਚ ਕਿਵੇਂ ਆ। ਬਣੇ ਰਹੋ ਵੀਡੀਓ 'ਚ, ਟਿੱਕੀ ਬਣਾਉਣੀ ਸਿਖਾਉਂਦੇ ਆ ਤੁਹਾਨੂੰ ਅੱਜ। ਹਾਂ।
ਮੈਂ ਵੀ ਚਲਾ ਰਿਹਾ ਸੀ ਮੈਂ।
ਅੱਛਾ।
ਮੈਂ ਐਵੇਂ ਕੀਤਾ, ਫਿਰ ਨਾ ਐ ਮਾਰਿਆ।
ਚੱਲ ਉਹ ਨਾ ਕਰ ਤੂੰ, ਸਿਰ ਸੁਰ ਨਾ ਲਾ। ਤੇ ਆਪਾਂ ਫਰਿੱਜ 'ਚ ਵੇਖਦੇ ਹਾਂ ਹਰੀ ਮਿਰਚ, ਹਰੀ ਮਿਰਚ ਹੋਣੀ ਨਹੀਂ। ਸਭ ਤੋਂ ਵਧੀਆ ਗੱਲ ਇਹ ਹੈ ਵੀ ਟਮਾਟਰ ਵੀ ਆਪਣੇ ਘਰ ਦੇ ਨੇ, ਬੈਂਗਣ ਵੀ ਆਪਣੇ ਘਰ ਦੇ ਨੇ, ਭਿੰਡੀ ਵੀ ਆਪਣੇ ਘਰ ਦੀ ਏ ਤੇ ਮਿਰਚਾਂ ਵੀ ਆਪਣੇ ਘਰ ਦੀਆਂ ਨੇ, ਸ਼ਿਮਲਾ ਮਿਰਚਾਂ ਵੀ ਆਪਣੇ ਘਰ ਦੀਆਂ ਨੇ। ਆਦਨੀ ਕੋਈ ਸਪਰੇਅ ਨਹੀਂ, ਆਰਗੈਨਿਕ ਖੇਤੀ ਕਰਦੇ ਹਾਂ ਆਪਾਂ। ਇਹ ਆਪਣਾ ਟੱਕ ਹੈ ਜੀ ਅਠਾਰਾਂ ਕਿੱਲਿਆਂ ਦਾ, ਜਿਹ 'ਚ ਆਪਾਂ ਆਰਗੈਨਿਕ ਖੇਤੀ ਕਰਦੇ ਹਾਂ। ਹਵਾ ਬਹੁਤ ਤੇਜ਼ ਏ। ਤੇ ਲੋ ਜੀ, ਤੁਹਾਨੂੰ ਵਿਖਾਉਂਦੇ ਹਾਂ ਮਿਰਚਾਂ ਆਪਾਂ ਤੋੜਨ ਲੱਗੇ ਹਾਂ, ਹਰੀ ਮਿਰਚ। ਉਧਰ ਲੱਗੇ ਨੇ ਜੀ ਟਮਾਟਰ, ਆਹ ਲੱਗਾ ਜੀ ਸੰਤਰੇ ਦਾ ਬੂਟਾ, ਆਹ ਨਿੰਬੂ ਦਾ ਬੂਟਾ, ਉਹ ਅਮਰੂਦ ਦਾ ਬੂਟਾ, ਉਹ ਅਨਾਰ ਦਾ ਬੂਟਾ ਉਧਰ, ਠੀਕ ਹੈ ਜੀ। ਉਦੋਂ ਮਗਰ ਲੱਗਾ ਜੀ ਅੰਬ ਦਾ ਬੂਟਾ ਇੱਥੇ ਕਰਕੇ, ਉਦੋਂ ਮਗਰ ਲੱਗਾ ਜੀ ਜਾਮਨੂ ਦਾ ਬੂਟਾ। ਮੈਨੂੰ ਪਲਾਂਟੇਸ਼ਨ ਦਾ ਬਹੁਤ ਸ਼ੌਂਕ ਹੈ, ਪੌਦੇ ਲਾਉਣ ਦਾ। ਆਹ ਵੇਖੋ ਅਨਾਰ ਵੀ ਲੱਗੇ ਨੇ ਆਪਣੇ, ਤੇ ਇੱਧਰ ਭਿੰਡੀ ਲੱਗੀ ਹੈ। ਇਹ ਬੂਟਾ ਹੈਗਾ ਜੀ ਅੰਬ ਦਾ, ਥੋੜਾ ਬਲਰ ਹੋ ਗਿਆ। ਇਹ ਅੰਬ ਦਾ, ਆਹ ਜਾਮਨੂ ਦਾ ਉੱਤੇ ਜਾ ਰਿਹਾ ਜੀ, ਠੀਕ ਹੈ। ਅਸ਼ੋਕਾ ਟਰੀ, ਉਹ ਪਿੱਛੇ ਗੁੱਠ 'ਚ ਵੇਲ ਲੱਗੀ ਫੁੱਲਾਂ ਵਾਲੀ। ਆ ਗੰਦ ਚੱਕਣਾ ਆਪਾਂ, ਚਲੋ ਉਹ ਵੀ ਵੇਖਦੇ ਆਪਾਂ। ਤੇ ਫਿਰ ਆ ਮਿਰਚਾਂ ਦਈਏ ਅੰਦਰ, ਮਿਰਚਾਂ, ਹਰੀਆਂ ਮਿਰਚਾਂ। ਓਏ ਹੋਏ ਹੋਏ, ਬੜੀ ਹਵਾ ਹੈ ਜੀ। ਕਹਿੰਦੇ ਇੱਕ ਤੇ ਦੋ, ਇਹ ਅੱਧੀ ਟੁੱਟੀ ਏ, ਤਿੰਨ। ਵਾਹਿਨੂਰ ਪੁੱਛੀ ਕਿੰਨੀਆਂ ਕੁ ਚਾਹੀਦੀਆਂ ਨੇ? ਕਿੰਨੀਆਂ? ਚਾਰ ਪੰਜ। ਠੀਕ ਹੈ, ਠੀਕ ਹੈ। ਆਪਣੀਆਂ ਮਿਰਚਾਂ ਹੋ ਗਈਆਂ ਤਿੰਨ ਤੇ ਛੇ, ਦੋ, ਅੱਠ। ਲਓ ਜੀ, ਬਹੁਤ ਨੇ। ਇਹਨਾਂ ਨੂੰ ਆਪਾਂ ਧੋ ਲਈਏ, ਅੰਦਰ ਹੀ ਧੋ ਲੈਂਦੇ ਹਾਂ। ਚਲੋ, ਬਹੁਤ ਗੰਦ ਪਿਆ ਸੀ, ਥੋੜਾ ਜਿਹਾ ਪਾਣੀ ਮਾਰਿਆ, ਪਾਣੀ ਹੈ ਨਹੀਂ, ਚੰਗੀ ਤਰ੍ਹਾਂ ਵੱਜਾ ਨਹੀਂ ਪਾਣੀ ਵੀ। ਇਹ ਰਾਤ ਦਾ ਚੱਲਣ ਡਿਆ ਨੇਰ, ਬਹੁਤ ਜ਼ਿਆਦਾ ਚੱਲਣ ਡਿਆ ਜੀ, ਬਹੁਤ ਜ਼ਿਆਦਾ ਨੇਰ। ਪਹੁੰਚ ਗਏ, ਪਹੁੰਚ ਗਏ। ਲਓ ਜੀ, ਆ ਗਿਆ ਵਾਹਿਨੂਰ ਤੇ ਅਸੀਸ। ਅਸੀਸ ਨੇ ਆਪਦੀ ਮਰਸੀਡੀਜ਼ ਕੱਢ ਲਈ ਏ ਤੇ ਵਾਹਿਨੂਰ ਦੀ ਅੰਦਰ ਖੜੀ ਏ।
ਮੇਰੀ ਤਾਂ ਰੋਜ਼ ਹੈ।
ਹਾਂਜੀ, ਕਿੱਦਾਂ ਟੂਰ ਰਿਹਾ ਜੀ ਮਰਸੀਡੀਜ਼ ਦਾ? ਹਾਂਜੀ ਮੈਡਮ ਜੀ।
ਮੈਂ ਬੁਗਾਟੀ ਲੈ ਕੇ ਆਇਆ ਮੈਡਮ।
ਚੁੱਕਣਾ ਨਹੀਂ ਪੁੱਤਰ, ਖੇਡੋ ਖੇਡੋ, ਗੱਡੀ ਚਲਾਓ ਆਪਣੀ ਗੱਡੀ, ਭਜਾਓ ਇਹਨੂੰ। ਉਧਰੋਂ ਗੱਡੀ ਕੱਢਣ ਲੱਗਾ ਵਾ। ਇਹਨੂੰ ਰਹਿਣ ਦੇ ਯਾਰ ਤੂੰ ਤੇ ਉਹਨੂੰ ਖੜਾ ਕਿੱਥੇ, ਅੰਦਰ ਅੰਦਰ ਚੱਲਣਾ ਹੈ ਨਹੀਂ।
ਚੱਲ ਜੂਗਾ।
ਤੇਰਾ ਉਂਝ ਹੀ ਵਿਖਾਤੀ ਆਪਾਂ ਗੱਡੀ ਤੇਰੀ ਆਵੇ। ਉਹਨੂੰ ਖੜਾ ਪੁੱਤਰ, ਫਿਰ ਆਪਾਂ ਖਾਈਏ ਪੀਵੀਏ। ਲਓ ਜੀ, ਪੇੜੇ ਕਰਤੇ ਨੇ ਟਿੱਕੀਆਂ ਦੇ, ਤੇ ਇੱਧਰ ਆ ਜਾਓ ਕੜਾਈ ਵੱਲ ਨੂੰ। ਚੱਲ ਵੀ ਸ਼ਰ ਸ਼ਰ ਕਰਾਤੀ ਕਹਿੰਦੇ।
ਉਬਾਲਤਾ ਤੇਲ 'ਚ ਇਹਨਾਂ ਨੂੰ। ਹੁਣ ਤੁਹਾਡੇ ਪਾਪ ਕੱਟੇ ਜਾਣਗੇ ਟਿੱਕੀਓ, ਕਿਉਂਕਿ ਇੱਧਰ ਰਾਖਸ਼ ਵਰਗਾ ਮੂੰਹ ਲੈ ਕੇ ਅਸੀਂ ਵੀ ਤਿਆਰ ਆ ਇਹਨਾਂ ਨੂੰ ਖਾਣ ਲਈ। ਹਾਂ, ਇੱਧਰ ਕਦਾ ਗੱਭਰੂ ਨੂੰ ਵਾਹਿਨੂਰ ਕਹਿੰਦੇ ਨੇ, ਗੱਭਰੂ ਨੂੰ ਵਾਹਿਨੂਰ ਕਹਿੰਦੇ ਨੇ। ਵਾਹਿਨੂਰ ਦੀ ਪਾਈ ਹੋਈ ਰੇਡ ਤੇ ਅੱਗੋਂ ਲੱਗ ਗਿਆ ਜੱਫਾ, ਹੋ ਗਿਆ ਧੱਕਾ। ਕਿੰਨੀਆਂ ਟਿੱਕੀਆਂ ਖਾਣ ਲਈ ਤਿਆਰ ਹੋ?
ਅਸੀਂ ਦਸ।
ਤੇ ਜੇ ਹੀ ਬਨਾਨਾ ਹੁੰਦੇ ਫਿਰ ਫਿਰ ਬਸ ਹਨਾ। ਲਓ ਜੀ, ਟਿੱਕੀਆਂ ਦੀ ਰੈਸਪੀ ਇਹੀ ਏ ਵੀ ਪਹਿਲਾਂ ਤੁਸੀਂ ਚੌਲ ਨੂੰ, ਹਾਂ ਜੇ ਆਰਾਰੋਟ ਵੀ ਪੈਂਦਾ ਇਹ 'ਚ, ਵੈਸੇ ਅਸੀਂ ਤਾਂ ਚੌਲ ਹੀ ਪਾਉਂਦੇ ਹਾਂ ਕਿਉਂਕਿ ਇਹ ਥੋੜ੍ਹੀਆਂ ਜਿਹੀਆਂ ਕਰਾਰੀਆਂ ਜਿਹੀਆਂ, ਮਤਲਬ ਕ੍ਰਿਸਪੀ ਜਿਹੀਆਂ ਬਣਦੀਆਂ ਨੇ।
ਹਮ
ਇਹ ਚੌਲਾਂ ਨੂੰ ਲਾਈਟ ਹੈ ਨਹੀਂ ਸੀ, ਰਾਤ ਦੀ ਹਨੇਰੀ ਬੜੀ ਸੀ, ਥੋੜ੍ਹੇ ਜਿਹੇ ਗ੍ਰਾਈਂਡਰ ਹੋਏ ਨਹੀਂ, ਨਹੀਂ ਤਾਂ ਇਹ 'ਚ ਮਿਕਸਰ 'ਚ ਕਰਕੇ ਨਾ ਗ੍ਰਾਈਂਡਰ ਵਧੀਆ ਬਣ ਜਾਂਦੇ ਨੇ।
ਇਹਨੂੰ ਅੱਗ ਨਾ
ਤੇ ਇਹਨਾਂ ਨੂੰ ਪਾ ਕੇ ਵਿੱਚ ਬਾਕੀ ਸਮਾਨ ਤਾਂ ਤੁਹਾਨੂੰ ਪਤਾ ਹੀ ਹੈ, ਲੂਣ ਮਿਰਚ ਮਸਾਲੇ ਜਿਹੜੇ ਪੈਂਦੇ ਨੇ।
ਨੂਣ ਮੈਂ ਪਾਉਂਗਾ।
ਤੇ ਇਹ ਚੌਲਾਂ ਦੇ ਆਟੇ ਨਾਲ ਕ੍ਰਿਸਪੀ ਹੁੰਦੀਆਂ ਨੇ, ਮਤਲਬ ਆਰਾਰੋਟ ਨਾਲ ਥੋੜੇ ਜਿਹੇ ਨਾ ਢਿੱਲੀਆਂ ਢਿੱਲੀਆਂ ਰਹਿ ਜਾਂਦੀਆਂ, ਬਣਦੀ ਨਹੀਂ ਗੱਲ।
ਕਿੰਨੀਆਂ ਬਣੀਆਂ ਨੇ ਮੰਮਾ?
ਬਾਕੀ ਦਹੀਂ ਪਿਆਜ਼ ਜੋ ਪੈਂਦਾ
ਹੈ
ਬਣਦੀਆਂ ਕਰ
ਬਾਹਰੋਂ ਖਾਣ ਨਾਲੋਂ ਥੋੜੀ ਜਿਹੀ ਮਿਹਨਤ ਤਾਂ ਲੱਗਦੀ ਏ,
ਕਿੰਨੀ ਕੁ ਜਰ
ਬਾਕੀ ਘਰ ਵਰਗੀ ਰੀਸ ਨਹੀਂ। ਪਰ ਇਹ ਆਪਾਂ ਸਾਫ ਸੁਥਰੇ ਹੱਥਾਂ ਨਾਲ ਲੱਗੇ ਹੋਏ ਆ, ਹੱਥ ਵੀ ਦੇਖ ਲਓ ਜੀ ਸਾਫ। ਚਲੋ ਟਿੱਕੀਆਂ ਆਪਣੀਆਂ ਤਿਆਰ ਨੇ ਤੇ ਮੂੰਹ ਚ ਵਗ ਰਹੀਆਂ ਲਾਰਾਂ ਦੱਸਦੀਆਂ ਨੇ ਗੱਭਰੂ ਦੀਆਂ
ਅਸੀਂ ਅਸੀਂ ਵੀ ਆਏ ਮੱਛ ਦੀ।
ਵੀ ਗੱਭਰੂ ਟਿੱਕੀਆਂ ਖਾਣ ਲਈ ਫੁੱਲ ਬਟਾ ਫੁੱਲ ਤਿਆਰ ਹੈ ਜੀ। ਤੇ ਹਾਂਜੀ, ਤੁਸੀਂ ਵੀ ਖਾਣੀ ਹੈ ਜੀ ਟਿੱਕੀ? ਖਾਣੀ ਹੈ ਕਾਕੇ? ਲਿਆਓ ਲਿਆਓ ਕਹਿੰਦੀ। ਲਓ ਜੀ, ਟਿੱਕੀਆਂ ਬਣ ਕੇ ਤੇ ਬਾਟੀ ਚ ਆ ਚੁੱਕੀਆਂ ਨੇ ਤੇ ਗੱਭਰੂ ਛੱਡਦਾ ਪਿਆ ਲਾਰਾਂ ਤੇ ਪਾਓ ਸੌਸ।
ਥੱਲੇ ਪਾਈਆ ਲੱਗਦੀ ਰਹੀ ਆਈ ਸੌਸ
ਆਪਣਾ ਸਮਾਨ ਬਣ ਕੇ ਰੈਡੀ ਹੋ ਗਿਆ ਜੀ। ਆ ਆ ਗਈਆਂ ਟਿੱਕੀਆਂ, ਦਹੀਂ, ਪਿਆਜ਼, ਕੈਚਅਪ ਲਿਆਓ ਤੇ ਪਾਸੇ ਗੜਵੀ ਚ ਚਾਹ ਇੱਕ ਇਹਦੇ ਕੋਲੇ।
ਕੱਚ ਪਾ ਵੀ ਗਈ ਇੱਕ।
ਉਹ ਫੜਾ ਯਾਰ ਗਲਾਸ ਫੜਾ, ਕਰੋ ਤਿਆਰੀ। ਚਾਹ ਦੇ ਗਲਾਸ ਦੋ ਲਿਆਈ।
ਮੰਮੀ ਦਾ ਤੇ ਤੁਹਾਡਾ
ਨਾਲੇ ਕਹਿੰਦੇ ਪੀਣਾ ਮੈਂ,
ਇੱਕ ਘੱਟ ਹੀ ਹੈ।
ਵੇਖ ਲਾਂ ਬੜੀ ਹੈ।
ਇੱਕ ਵਾਰੀ ਫਿਰ ਪਾ ਲਾਂਗੇ। ਲਓ ਜੀ, ਬਿਸਮਿੱਲਾ ਕਰੀਏ।
ਥੋੜੀ ਜਿਹੀ ਲਾਲ ਸੌਸ ਦਿਓ।
ਪਾ ਦੇ, ਹੋਰ ਪਾ ਦੇ ਥੋੜਾ ਜਿਹਾ। ਆ ਲੈ, ਇਹ ਜ਼ਿਆਦਾ ਕੱਟ ਲੈਨੇ, ਬਾਕੀ ਚੱਲ ਰੱਖ ਲਈ ਸਬਜ਼ੀ ਜੋਗੇ। ਚੱਲ ਜੀ, ਸਬਜ਼ੀ ਰੋਟੀ ਨਾਲ ਖਾ ਲਾਂਗੇ।
ਓਏ ਮੈਨੂੰ ਤਾਂ ਬੰਦ ਬੈਗ ਪੈਕ।
ਲਓ ਜੀ, ਆਪਾਂ ਚੱਲ ਪਏ ਆ ਵਾਹਿਨੂਰ ਦੇ ਸਕੂਲ ਵੱਲ ਨੂੰ ਤੇ ਟਾਈਮ ਹੋ ਗਿਆ ਸਵੇਰੇ ਅੱਠ ਵਜੇ ਦਾ। vlog ਆਪਾਂ ਦੋ ਦਿਨ ਦਾ ਸ਼ੂਟ ਕੀਤਾ ਹੈ। ਕੱਲ ਆਪਾਂ ਟਿੱਕੀ ਬਣਾਈ ਸੀ ਤੇ ਅੱਜ ਆਪਾਂ ਸਟਾਰਟਿੰਗ ਕੀਤੀ ਏ ਵਾਹਿਨੂਰ ਦੇ ਸਕੂਲ ਤੋਂ। ਤੇ ਅੱਜ ਆਪਾਂ ਕਰਾਂਗੇ ਬੈਗ ਪੈਕ, ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੀ ਤਿਆਰੀ ਕਰਾਂਗੇ, ਤੁਹਾਨੂੰ ਵਿਖਾਵਾਂਗੇ ਤੇ ਤੁਸੀਂ ਵੇਖਿਆ ਜੇ ਆਪਦੀ ਸਕਰੀਨ ਤੇ। ਤੇ ਉਸ ਤੋਂ ਬਾਅਦ ਆਪਾਂ ਕੀ ਕੀ ਸਮਾਨ ਲੈ ਕੇ ਜਾਣਾ ਹੈ। ਆਪਾਂ ਪਾਵਰ ਬੈਂਕ ਵੀ ਲੈ ਲਿਆ ਤੇ ਪਾਵਰ ਬੈਂਕ ਵੱਡਾ ਲੈਣਾ ਪੈਣਾ, ਛੋਟਾ ਹੈ। ਉਸ ਤੋਂ ਇਲਾਵਾ ਰੇਨਕੋਟ ਲੈ ਲਿਆ ਹੈ। ਤੇ ਜਿਹੜੇ ਭਰਾ ਜਾਂਦੇ ਨੇ ਉੱਧਰ, ਉਹ ਆਪਾਂ ਨੂੰ ਕਮੈਂਟ ਕਰਕੇ ਮਾੜੀ ਮੋਟੀ ਰਾਏ ਵੀ ਦੇਣ ਵੀ ਕੀ ਕੀ ਸਮਾਨ ਜ਼ਰੂਰੀ ਏ। ਵੈਸੇ ਤਾਂ ਮੈਨੂੰ ਵੀ ਚਾਰ ਸਾਲ ਹੋ ਗਏ ਨੇ ਜਾਂਦਿਆਂ ਨੂੰ, ਪਰ ਹਰ ਸਾਲ ਕੋਈ ਨਾ ਕੋਈ ਚੀਜ਼ ਭੁੱਲ ਜੀਦੀ ਏ। ਅਗਲੀ ਸੋਚੀਦਾ ਵੀ ਅਗਲੀ ਵਾਰ ਨਹੀਂ ਭੁੱਲਣਾ। ਤੇ ਅੱਜ ਆਪਾਂ ਤਿਆਰੀ ਕਰਾਂਗੇ ਤੇ ਜੇ ਕੋਈ ਭਰਾ ਤਿਆਰੀ ਦੇ ਵਿੱਚ ਸਾਨੂੰ ਕਮੈਂਟ ਕਰਕੇ ਦੱਸ ਦਿਆ ਜੇ ਵੀ ਆਹ ਚੀਜ਼ ਦੀ ਕਮੀ ਹੈ। ਠੀਕ ਹੈ ਜੀ, ਚਲੋ ਪਹਿਲਾਂ ਚੱਲੀਏ ਸਕੂਲ ਵੱਲ ਨੂੰ ਤੇ ਆ ਕੇ ਕਰਾਂਗੇ ਆਪਾਂ ਤਿਆਰੀ। ਲਓ ਜੀ, ਦੋ ਗੱਲਾਂ ਹੁੰਦੀਆਂ, ਇੱਕ ਤਾਂ ਧਾਰਮਿਕ ਹੋਣਾ, ਇੱਕ ਚੰਗਾ ਇਨਸਾਨ ਹੋਣਾ। ਜਿਹੜਾ ਧਾਰਮਿਕ ਹੋਣਾ ਉਹ ਅਲੱਗ ਗੱਲ ਏ, ਚੰਗਾ ਇਨਸਾਨ ਹੋਣਾ ਅਲੱਗ ਗੱਲ ਏ। ਮੈਂ ਕਹਿੰਦਾ ਬੰਦਾ ਧਾਰਮਿਕ ਹੋਵੇ ਨਾ ਹੋਵੇ, ਚੰਗਾ ਇਨਸਾਨ ਜ਼ਰੂਰ ਹੋਵੇ। ਜੇ ਚੰਗਾ ਇਨਸਾਨ ਹੀ ਬੰਦਾ ਨਹੀਂ ਹੈਗਾ, ਧਾਰਮਿਕ ਜਿੰਨਾ ਮਰਜ਼ੀ ਹੋਵੇ ਦਾ ਕੋਈ ਫਾਇਦਾ ਹੀ ਨਹੀਂ। ਠੀਕ ਹੈ ਜੀ। ਤੇ ਇਸ ਲਈ ਜੇ ਆਪਾਂ ਕਿਸੇ ਦਾ ਚੰਗਾ ਹੀ ਨਹੀਂ ਕਰ ਸਕਦੇ, ਜਿੰਨੇ ਮਰਜ਼ੀ ਆਪਾਂ ਧਾਰਮਿਕ ਆ, ਕੋਈ ਫਾਇਦਾ ਨਹੀਂ। ਜਿੰਨਾ ਮਰਜ਼ੀ ਆਪਾਂ ਗੁਰਦੁਆਰੇ ਮੰਦਿਰ ਜਾਂਦੇ ਆ, ਜੇ ਆਪਾਂ ਲੋਕਾਂ ਦਾ ਸੋਚਣਾ ਹੀ ਮਾੜਾ ਹੈ ਤੇ ਫਿਰ ਕੋਈ ਫਾਇਦਾ ਨਹੀਂ ਧਾਰਮਿਕ ਹੋਣ ਦਾ ਆਪਾਂ ਨੂੰ। ਕਹਿੰਦੇ ਕਿਸੇ ਦਾ ਹੱਕ ਨਾ ਖਾਓ, ਮਾਸ ਮੱਛੀ ਖਾ ਲਓ ਕੋਈ ਗੱਲ ਨਹੀਂ, ਹੱਕ ਨਾ ਖਾਓ ਗਰੀਬ ਦਾ। ਤੇ ਸਾਡੇ ਇਹੋ ਜਿਹੇ ਕਈ ਬੰਦੇ ਨੇ ਜਿਹੜੇ ਸਿਰਫ ਹੱਕ ਖਾਣ ਤੇ ਲੱਗੇ ਨੇ। ਗੱਲ ਚਲੋ ਪੂਰੀ ਤੇ ਕੀ ਦੱਸਣੀ ਹੁਣ vlog 'ਚ ਦੱਸ ਦੱਸ ਨਹੀਂ ਸਕਦਾ ਮੈਂ, ਜਿਹੜਾ ਬੰਦੇ ਨੇ ਆਪਣੇ ਨਾਲ ਕੀਤੀ ਏ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਦਾ ਵੀ ਭਲਾ ਹੀ ਕਰੇ। ਤੇ ਆਪਾਂ ਪਿੰਡ ਪਹੁੰਚ ਗਏ ਆ ਤੇ ਵਾਲੀਬਾਲ ਦੇ ਗਰਾਊਂਡ 'ਚ ਖੜੇ ਆ ਇਸ ਟਾਈਮ। ਸਾਹਮਣੇ ਲੱਗਾ ਟਾਵਰ ਜਿਹੜਾ ਕਿ ਬੰਦ ਹੋ ਚੁੱਕਿਆ ਹੈ। ਪੰਛੀਆਂ ਨੂੰ ਉੱਪਰ ਆਲਣੇ ਬਣਾ ਲਏ ਨੇ। ਲੈ ਬਈ, ਲੋ ਜੀ, ਦਰਸ਼ਨ ਕਰੋ ਚੂਚਿਆਂ ਦੇ। ਇਹ ਦੇਸੀ ਮੁਰਗੀਆਂ, ਦੇਸੀ।
ਲਓ ਜੀ, ਸਮਾਂ ਹੋ ਗਿਆ ਸੱਤ ਵਜੇ ਸ਼ਾਮ ਦੇ ਤੇ ਆਪਾਂ ਪਾਣੀ ਨਹੀਂ ਪਿਆਇਆ ਸੀ, ਪਿਆਇਆ ਸੀ ਯਾਨੀ ਕਿ ਦੁਪਹਿਰੇ, ਤੇ ਗਰਮੀ ਬਹੁਤ ਤੇ ਦੁਬਾਰਾ ਵੀ ਪੀ ਲੈਂਦੇ ਨੇ ਡੰਗਰ ਜਦੋਂ ਆਪਾਂ ਵਿਖਾਉਂਦੇ ਆ। ਤੇ ਮੈਂ ਕਿਹਾ ਇੱਕ ਵਾਰੀ ਫਿਰ ਵਿਖਾ ਦਈਏ ਇਹਨਾਂ ਨੂੰ ਪਾਣੀ ਤੇ ਫਿਰ ਆਪਾਂ ਅੰਦਰਾਂ 'ਚ ਵੜ ਜਾਣਾ ਹੈ ਤੇ ਪਾਣੀ ਪਿਆ ਦਈਏ। ਤੇ ਅੱਜ ਦੀ ਵੀਡੀਓ 'ਚ ਕੁਝ ਖਾਸ ਹੈ ਨਹੀਂ ਸੀ, ਅੱਧੀ ਵੀਡੀਓ ਕੱਲ੍ਹ ਦੀ ਸੀ, ਆਪਾਂ ਟਿੱਕੀਆਂ ਬਣਾਈਆਂ ਸਨ, ਅੱਧੀ ਅੱਜ ਦੀ ਸੀ ਤੇ ਬਸ ਮਿਕਸ ਜੀ ਸੀ। ਤੇ ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਰੱਬ ਰਾਖਾ, ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਜੀ।